ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ Raja Chohle Wala ਲੈ ਕੇ ਆ ਗਿਆ ਜੀ ਕਬੱਡੀ ਦਾ ਇੱਕ ਹੋਰ ਸ਼ਾਨਦਾਰ ਵਲੋਗ। ਤੇ ਅੱਜ ਆਪਾਂ ਚੱਲੇ ਆ ਜੀ ਮੁਕਤਸਰ ਮੁਕਤਸਰ ਵੱਲ। ਤੇ ਬਾਕੀ ਤੁਹਾਨੂੰ ਦੱਸਣਾ ਸੀ ਜਿਹੜਾ ਆਪਾਂ ਛੋਟਾ ਜਿਹਾ ਇੱਕ ਮਿਨੀ ਗੇਮ ਸ਼ੁਰੂ ਕੀਤੀ ਸੀ, ਤੁਹਾਨੂੰ ਕਿਹਾ ਸੀ ਮੈਂ ਟੀਮ ਬਣਾਉਣੀ ਸਾਰਿਆਂ ਨੇ, ਤੇ ਸਾਰਿਆਂ ਨੇ ਬੜੀਆਂ ਹੀ ਟੀਮਾਂ ਬਣਾਈਆਂ ਗਾਇਸ। ਮੈਨੂੰ ਯਕੀਨ ਨਹੀਂ ਆਇਆ, ਮੈਂ ਤਾਂ ਆਪਣੇ ਲਈ ਉੱਦਾਂ ਕਹਿ ਤਾ ਸੀ, ਮਤਲਬ ਮੈਨੂੰ ਹੈਗਾ ਨਹੀਂ ਕਿ ਚਲੋ ਬਣਾਉਣਗੇ ਕੋਈ ਨਾ ਟਾਈਮ ਕੱਢ ਕੇ, ਪਰ ਫਿਰ ਵੀ ਤੁਸੀਂ ਇੰਨਾ ਕਬੱਡੀ ਨੂੰ ਪ੍ਰੇਮ ਕਰਦੇ ਆ, ਇੰਨਾ ਪਿਆਰ ਚੋਲੇ ਵਾਲੇ ਨੂੰ ਦਿੰਦੇ ਆ ਕਿ ਤੁਸੀਂ ਸਾਰਿਆਂ ਨੇ ਇਹ ਟੀਮ ਬਣਾਈ ਟਾਈਮ ਕੱਢ ਕੇ, ਚਾਰ ਜਾਫੀ ਚਾਰ ਰੇਡਰ ਆ ਹਨਾ, ਅਨੇਕਾਂ ਨੇ ਇਹ 'ਚ ਪਾਰਟੀਸਪੇਟ ਕੀਤਾ। ਤੇ ਸਭ ਤੋਂ ਵੱਧ ਜਿਹੜੇ ਲਾਈਕ ਸੀ ਉਹ ਆਹ ਵਾਲੀ ਕਮੈਂਟ ਨੂੰ ਆਇਆ ਰਵਿੰਦਰ। ਜਦੋਂ ਮੈਂ ਵੀਡੀਓ ਬਣਾਉਂਦਾ ਇਸ ਕਮੈਂਟ ਨੂੰ ਹੈਗੇ ਆ ਬਾਰਾਂ ਲਾਈਕ, ਤੇ ਰਾਤ ਤੱਕ ਜਦੋਂ ਮੈਂ ਐਡਿਟ ਕਰਨੀ ਵੀਡੀਓ ਸ਼ਾਇਦ ਵੱਧ ਵੀ ਜਾਣ। ਤੇ ਤੁਹਾਡਾ ਸਾਰਿਆਂ ਦਾ thank you, winner ਆਪਣੇ ਅੱਜ ਆਹ ਵਾਲੇ ਆ, ਠੀਕ ਆ। ਬਾਕੀ ਇੱਕ ਨਵੀਂ ਵੀ ਆਪਾਂ ਅੱਜ ਫਿਰ ਤੁਸੀਂ ਆਹ ਗੇਮ ਨੂੰ ਇੰਨਾ ਪਿਆਰ ਦਿੱਤਾ, ਆਪਾਂ ਇੱਕ ਹੋਰ ਮਿਨੀ ਗੇਮ ਆਪਾਂ ਇੱਕ ਹੋਰ ਖੇਡਣੀ ਹੈ ਕਿ ਜਿਸ ਤਰ੍ਹਾਂ ਮੈਂ ਤਰਨਤਾਰਨ 'ਚ ਜ਼ਿਲ੍ਹੇ 'ਚ ਰਹਿੰਦਾ, ਤਰਨਤਾਰਨ ਡਿਸਟ੍ਰਿਕਟ 'ਚ ਰਹਿੰਦਾ ਵਾਂ, ਤੇ ਮੈਂ ਨਾ ਆਪਣੇ ਜ਼ਿਲ੍ਹੇ ਦੇ ਹੀ ਰੇਡਰਾਂ, ਸਿਰਫ ਤੇ ਸਿਰਫ ਰੇਡਰ ਰੇਡਰਾਂ ਦੇ ਨਾਂ ਲਿਖਣੇ ਆ। ਤੇ ਤੁਸੀਂ ਘੱਟ ਤੋਂ ਘੱਟ ਸੱਤ ਰੇਡਰਾਂ ਦੇ ਨਾਂ ਲਿਖਣੇ ਆਪਣੇ ਜ਼ਿਲ੍ਹੇ ਤੇ। ਆਪਾਂ ਚੈੱਕ ਕਰਨਾ ਵਾ ਕਿ ਸਭ ਤੋਂ ਵੱਧ ਸੁਪਰਸਟਾਰ ਕਿਹੜੇ ਜ਼ਿਲ੍ਹੇ ਦੇ ਵਿੱਚ ਆ। ਜਿਵੇਂ ਕੋਈ ਅੰਮ੍ਰਿਤਸਰ ਆ, ਪਹਿਲਾਂ ਆਪਣਾ ਅੰਮ੍ਰਿਤਸਰ ਲਿਖ ਦਿਓ, ਫਿਰ ਉਹਨਾਂ ਰੇਡਰਾਂ ਦੇ ਨਾਂ ਲਿਖ ਦਿਓ। ਹੁਣ ਜੇ ਕੋਈ ਤਰਨਤਾਰਨ ਆ, ਪਹਿਲਾਂ ਕੋਈ ਤਰਨਤਾਰਨ ਲਿਖਿਓ, ਫਿਰ ਆਪਣੇ ਜਿਹੜੇ ਰੇਡਰਾਂ ਦੇ ਨਾਂ ਲਿਖ ਦਿਓ। ਬਾਕੀ ਜੇ ਕੋਈ ਮਾਲਵੇ ਵਾਲੀ ਸਾਈਡ ਆ, ਦੁਆਬੇ ਵਾਲੀ ਸਾਈਡ ਆ, ਆਪਣੇ ਜ਼ਿਲ੍ਹੇ ਦਾ ਨਾਂ ਲਿਖ ਕੇ ਆਪਣੇ ਰੇਡਰਾਂ ਦਾ ਨਾਂ ਲਿਖ ਦਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣਾ ਆਪਾਂ ਇੱਕ ਲੱਖ ਸਬਸਕ੍ਰਾਈਬਰ ਦੇ ਬਹੁਤ ਹੀ ਨਜ਼ਦੀਕ ਆ ਗਏ ਆ ਗਾਇਸ। ਰਾਤ ਤੱਕ ਸੱਤਰ ਹਜ਼ਾਰ ਆਪਣੇ ਸਬਸਕ੍ਰਾਈਬਰ ਹੋ ਜਾਣੇ ਆ। ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਚਲੋ ਚੱਲੀਏ ਮੈਚ ਤੇ। ਨਿਕਲ ਆਈ, ਬੱਦਲ ਕਾਲੇ ਆ। ਖਾ ਲਓ ਲਫਾਫਾ ਨਾ ਖਾ ਲਿਓ। ਮੀਂਹ ਆਉਣ ਲੱਗ ਪਿਆ ਕਿਤੇ ਤੁਰਿਆਂ ਤੇ ਬਈ ਸਾਢੇ ਦਸ ਦੇ ਤੁਰੇ ਆ, ਦੋ ਸੰਤਾਲੀ ਤੇ ਪਹੁੰਚ ਗਏ ਆ। ਬੱਲੇ ਬੱਲੇ, ਕਿੰਨਾ ਸਫ਼ਰ ਕਰ ਲਿਆ ਅੱਜ ਇੱਧਰ ਮਾਲਵੇ ਚ ਆਉਣ ਲਈ। ਤੇ ਬਾਕੀ ਥੋੜੀ ਦੇਰ ਨੂੰ ਮੈਚ ਹੋਣਾ ਸ਼ੁਰੂ, ਜੇ ਛੋਟੇ ਮੈਚ ਹੁੰਦੇ ਫਿਰ ਕੁਸ਼ਤੀ ਹੋਣੀ, ਉਸ ਤੋਂ ਬਾਅਦ ਆਉਣਾ ਮੈਚ। ਤੇ ਵਾਲਿਆਂ ਨੇ ਅੱਜ ਲਾਮਾ ਲਾਤਾ ਮੇਰਾ ਹੈ। ਹੋਰ ਬਾਈ ਜੀ, ਮੈਂ ਕਹਿੰਦਾ ਰਹਿਣਾ ਮਾਲ ਵਾਲੇ ਕੋਲ ਲੈ ਕੇ ਨਹੀਂ ਹੁੰਦੇ ਅੱਜ ਐ ਜਲੇਬ ਬੂੰਦੀ।
ਉਹ ਮਾਲਵੇ ਪਾਉ, ਅਸੀਂ ਮਾਝੇ ਵਾਲੇ ਆ।
ਹਾਂ ਅੱਛਾ, ਮਾਝੇ ਵਾਲੇ ਜੀ।
ਤੇ ਹੋਰ ਮਾਝੇ ਵਾਲੇ ਅਸੀਂ ਯਾਰ, ਕਮਾਲ ਹੋ ਗਈ, ਤੁਸੀਂ ਤੁਹਾਡੀ ਬੇਇੱਜ਼ਤੀ ਕਰਨ ਡਏ ਜੇ। ਅਸੀਂ ਤਾਂ ਭਰਾਵਾ ਮਾਝੇ ਵਾਲੇ ਆ, ਤਾਂ ਹੀ ਤੁਹਾਡਾ ਰਿਸਪੈਕਟ ਕਰਦੇ ਆ, ਸਾਨੂੰ ਪਤਾ।
ਹਾਂਜੀ ਹਾਂਜੀ, ਨਹੀਂ ਨਹੀਂ ਇਹਨੂੰ ਪਤਾ ਨਹੀਂ ਮਾਕਰ।
ਦੱਸ, ਕਮਾਲ ਹੋ ਗਈ। ਅਸੀਂ ਤਾਂ ਆਪ ਭਾਊ ਆ।
ਅੱਛਾ, ਮਾਝੇ ਵਾਲੇ ਬਾਬੂ ਜੀ।
ਹੋਰ ਤਾਂ ਹੀ ਤੁਹਾਡੇ ਰੇਡਾਂ ਦੇ ਪੈਸੇ ਲਾਉਣੇ, ਅਸੀਂ ਮੁਰਗੀਆਂ ਥੋੜਾ ਲਾਉਣੇ ਸੀ। ਮਾੜਾ ਜਿਹਾ ਹੁਣ।
ਹਾਂ ਹਾਂਜੀ,
ਮੈਂ ਕਿਹਾ ਪੰਜਾਹ ਹਜ਼ਾਰ ਦੀ ਗੁੱਡੀ ਭਾਜੀ ਤੁਹਾਡੇ ਵਾਸਤੇ ਲੈ ਕੇ ਆਏ ਆ।
ਬਈ ਚਾਰ ਵੱਜ ਗਏ ਆ, ਮੈਦਾਨ 'ਚ ਚੱਲੇ ਆ ਤੇ ਆਬੋ ਹਵਾ ਬੜੀ ਵਧੀਆ ਲੱਗੀ ਮੈਨੂੰ ਮਾਲਵੇ ਦੀ। ਬਾਕੀ ਵੇਖਦੇ ਆ ਕਿੱਦਾਂ ਦਾ ਹੁੰਦਾ ਮੈਚ ਇੱਥੇ। ਮੈਦਾਨ 'ਚ ਆ ਗਿਆ ਜੀ, ਮੈਦਾਨ ਬਹੁਤਾ ਹੀ ਵਧੀਆ ਬਣਾਇਆ ਗਰਾਊਂਡ ਇਹਨਾਂ ਨੇ, ਮਾਲਵੇ ਵਾਲਿਆਂ ਨੇ।
ਲੈ ਵੀ ਝੋਟਾ ਤੇਰਾ ਇੰਤਜ਼ਾਰ ਸੀ। ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਭਾਈ ਦਾ। ਤੇ ਬਾਈ ਜੀ ਬੇਟਾ ਠੀਕ ਆ ਹੁਣ?
ਔਰ ਸਾਡੇ ਪਰਮਿੰਦਰ ਡੂਮਛੇੜੀ ਕਹਿੰਦੇ ਬਹੁਤ ਵੱਡਾ ਨਾਮ ਹੈ। ਆਓ ਏ ਫਗਵਾੜੇ ਵਾਲਾ
ਵਾਹ ਫਗਵਾੜੇ ਵਾਲਾ।
ਆ ਡੂਮ ਛੇੜੀਆ ਪੁੱਜਿਆ ਵੇ ਕਮਲ, ਆਓ ਦੇਖ ਰਹੇ ਹੈ
ਏ ਕੇਰਾਂ ਦਾ ਕਹਿੰਦੇ
pritpal phagwara ਜੇਤੂ ਹੈ, ਇੱਕ ਵਾਰੀ ਤਾੜੀਆਂ ਮਾਰ ਦੋ। ਕਹਿੰਦੇ ਇੰਤਜ਼ਾਰ ਹੈ ਦੁਨੀਆ ਦੇ ਸੁਪਰ ਡੁਪਰ ਖਿਡਾਰੀਆਂ ਦਾ ਮੇਰੇ ਵੀਰੋ।
ਗਰਾਊਂਡ 'ਚ ਆ ਗਏ ਹਾਂ ਛੇਤੀ ਥੋੜਾ ਜਿਹਾ ਤੇ ਪ੍ਰਿਤਪਾਲ ਦੀ ਕੁਸ਼ਤੀ ਜਿਹੜੀ ਹੁੰਦੀ ਸੀ ਉਹ ਜੇਤੂ ਰਿਹਾ ਵਾ। ਬਾਕੀ ਹੁਣ ਸ਼ੁਰੂ ਹੋਣ ਜਾ ਰਿਹਾ ਦੁਬਾਰਾ ਕਬੱਡੀ ਦਾ ਮੈਚ।
Frandipuria ਗੋਪੀ, ਸਾਰਾ ਗਰਾਊਂਡ ਜਿਹੜਾ ਫਾਸਟ ਆਊਟ ਰੱਖਿਆ ਗਿਆ ਹੈ ਔਰ ਪੈਨਲਟੀ ਜਿਹੜੀ ਨਹੀਂ ਲੱਗੇਗੀ, ਇਹ ਨੋਟ ਕਰ ਲਿਓ। ਸੋ ਬੇਨਤੀ ਹੈ ਗੱਲ ਇਸ ਵੇਲੇ ਸਾਗਰ ਸਾਹਿਬ।
ਲਓ ਮਾਝੇ ਵਾਲਾ ਕਹਿੰਦੇ ਵੀ ਬੜਾ ਚੋਟੀ ਦਾ ਖਿਡਾਰੀ ਆਹ ਕਬੱਡੀ ਪਾਉਣ ਲਈ ਵੱਧ ਚੁੱਕਿਆ। ਡੋਲੀ ਵਾਲੇ ਬਿੱਲੀ ਨੇ ਇੱਕ ਪਾਸੇ ਕੰਨੀ ਸਾਂਭੀ ਹੋਈ ਹੈ, ਨਾਲ ਕਹਿੰਦੇ ਜੌਨ ਸਿੰਘ ਮਾਨ ਸਿੰਘ ਵਾਲੇ ਦਾ ਬੜਾ ਚੋਟੀ ਦਾ ਮੈਚ। ਆਹ ਧੋਸਾ ਵੱਜਿਆ ਜੰਗ ਦਾ ਹੁਕਮ ਹੋਇਆ। ਡੋਲੀ ਵਾਲਾ ਬਿੱਲੀ ਟਰਾਈ ਕਰਦਾ ਮੇਰੇ ਵੀਰੋ, ਹਟ ਜਾਓ ਪਾਸੇ। ਪਹਿਲੇ ਮੈਚ ਪੈ ਗਿਆ ਪੰਗਾ, ਆਹ ਜੱਟ ਵਿੱਚ ਇੱਕ ਜੱਟ ਹੋਰ ਵਰਦਾ ਬਾਹਰ ਆ ਕੇ ਤਾਂ ਪਾ ਦੂਗਾ ਖਲਾਰੇ।
ਸੱਤੇ ਨੇ ਜੋੜ ਦਿੱਤਾ ਹੈ ਗਲਾਲੀਪੁਰੀਏ ਸੱਤੇ ਨੇ ਮੇਰੇ ਵੀਰੋ। ਇਹ ਹੈ ਸਾਬਾ ਕੀੜੀ ਫਗਾਨਾ ਵਾਲਾ, ਦੁਨੀਆ ਦਾ ਵੱਡਾ ਮੱਲ, ਦੁਨੀਆ ਦਾ ਮਹਿੰਗਾ ਖਿਡਾਰੀ। ਕਹਿੰਦੇ ਸਾਬਾ ਕੀੜੀ ਫਗਾਨੇ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ, ਬੋਲਿਆ ਹੋਇਆ ਧਾਵਾ। ਇੱਕ ਪਾਸੇ Frandipuria ਗੋਪੀ, ਪਰ ਹੋ ਰਿਹਾ ਉਹ ਪਿਆ ਆਓ ਸਿਰੇ ਫਰੰਦੀਪੁਰ ਦੀ ਤਰਫੋਂ ਇਸ ਵੇਲੇ ਕਹਿੰਦੇ ਰੇਡ। ਲਓ ਛੋਟਾ ਮੱਖੀ, ਇਹ ਹੈ ਨੌਜਵਾਨ ਸੁੱਖ ਮੱਖੀ ਕਲਾਂ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਹੈ ਸੁੱਖ ਮੱਖੀ ਕਲਾਂ ਵਾਲਾ। ਕਹਿੰਦੇ ਮੇਰੇ ਵੀਰੋ ਮੱਖਣ ਸਿੰਘ ਮੱਖੀ ਦਾ ਬਹੁਤ ਵੱਡਾ ਨਾਮ ਹੈ। ਗਿੰਦੀ ਮਾਨ
ਸਿੰਘ ਦਾ ਝੰਡਾ ਸ਼ਿਕਰਤ ਉਹਦਾ ਚਾਰ ਜਾਫੀ ਸਾਹਮਣਾ ਕਰਦੇ ਆ। ਟਾਰਜਨ ਨਾਲ ਹਿਮਾਲਿਆ ਪਰਬਤ ਮੱਲੀ ਸਾਹਿਬ ਦਾ ਪੁੱਤਰ ਐਨੇ ਮਿਲੀ ਆ ਪੌਣੇ ਕਰੋੜ ਦੀ ਗੱਡੀ। ਆ ਬੱਲੇ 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 ਦੋ ਮਹਾਰਿਥੀ।
ਲਓ ਇਸ ਵੇਲੇ ਕਹਿੰਦੇ ਰੇਡ ਪੈ ਚੁੱਕੀ ਹੈ ਮੇਰੇ ਵੀਰੋ। ਬਹੁਤ ਵੱਡਾ ਮੈਚ ਖੇਡ ਮੈਦਾਨ ਦੇ ਵਿੱਚ ਜਿਹੜਾ ਖੇਡਿਆ ਜਾ ਰਿਹਾ ਹੈ, ਇੱਕ ਸਿਰੇ ਦੀ ਟੱਕਰ ਕਹਿੰਦੇ ਦੇਖਣ ਨੂੰ ਮਿਲ ਰਹੀ ਹੈ। ਉਧਰ ਸਾਡੇ ਮਹਾਂਪੁਰਸ਼ ਵੀ ਕਹਿੰਦੇ ਆਨੰਦ ਮਾਣ ਰਹੇ ਹੈ ਬਾਬਾ ਅਮਰੀਕ ਸਿੰਘ ਜੀ, ਔਰ ਜਿਨ੍ਹਾਂ ਨੇ ਕਹਿੰਦੇ ਅੱਜ ਇਹ ਸੋਚ ਹੈ ਵੀ ਵੱਡੀਆਂ ਟੀਮਾਂ ਦਾ ਮੈਚ ਸਾਡੇ ਇਸ ਇਲਾਕੇ ਦੇ ਜਿਹੜਾ ਦਿਖਾਉਣਾ ਹੈ। ਆਓ ਬਾਬਾ ਜੀ, ਕਹਿੰਦੇ ਲਾ ਜੱਫਾ ਕਮਾਲ ਕਰ ਰਿਹਾ ਹੈ। ਅਗਲੀ ਰੇਡ ਪੈ ਰਹੀ ਹੈ।
ਲਾ ਨੀਟਾ ਘਾਗੇ ਵਾਲਾ ਕਹਿੰਦੇ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ। ਜਲਾਲਾਬਾਦ ਦੇ ਇਲਾਕੇ ਚੱਲ ਕੇ ਆਇਆ। ਛਾਤੀ ਮਿਣ ਕੇ ਦੇਖ ਲਓ ਮੁੰਡੇ ਦੀ, ਹਰ ਛਾਤੀ ਤੇ ਮੰਜਾ ਡਹਿੰਦਾ। ਜਲਾਲਾਬਾਦ ਦਾ ਇਲਾਕਾ ਜੱਟ ਦਾ, ਓਏ ਘਾਗੇ ਵਿੱਚ ਰਹਿ
ਸਾਡੇ ਲੱਡੂ ਕੰਗ ਜੀ ਕਹਿੰਦੇ ਨੇ ਫਰੰਦੀਪੁਰੀਆ ਗੋਪੀ ਜੱਫਾ ਲਾਉਂਦਾ ਤੇ ਪੰਜ ਸੌ ਰੁਪਇਆ ਦਿੱਤਾ ਜਾਣਾ ਹੈ, ਜੇ ਨਾ ਲੱਗਿਆ ਤੇ ਉਹ ਰੇਡਰ ਨੂੰ ਦਿੱਤਾ ਜਾਵੇਗਾ। ਸਾਡੇ ਦਾ ਬਹੁਤ ਬਹੁਤ ਧੰਨਵਾਦ। ਆਉਂਦੇ ਸਾਲ ਵਾਹਿਗੁਰੂ ਮਿਹਰ ਕਰੇ। ਕਬੱਡੀ ਪੰਜਾਹ ਦੇ ਚੱਕੇ ਨੇ ਫਰਿੱਜਾਂ ਦਿੱਤੀਆਂ ਜਾਣਗੀਆਂ। ਲਓ ਸੁਖਵੀਰ ਕੋਰੇ ਵਾਲੀਆ, ਤੋਤਾ ਸਿੰਘ ਵਾਲੀ ਤਰਫੋਂ ਕਹਿੰਦੇ ਕੋਰੇ ਵਾਲੇ ਪਿੰਡ ਦਾ ਸੁਖਵੀਰ ਇਸ ਲਈ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਇਹ ਹੈ ਸੁਖਵੀਰ, ਇੱਕ ਸਰਾਵਾਂ ਵਾਲਾ ਸੁਖਵੀਰ ਖੇਡ ਗਿਆ, ਮਾਲਵਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਗਿਆ ਤੇ ਦੁਨੀਆ ਦੇ ਵਿੱਚ ਸ਼ਾਹ ਕੇ ਗੱਭਰੂ ਮਾਰ ਕੇ ਵੱਡੀਆਂ ਮੱਲਾਂ
ਚੁੱਕਿਆ। ਸੁੱਖੇ ਦਾ ਨਾਮ ਵੱਡਾ, ਪਹਿਲਾਂ ਬੱਗੂ ਵਰਗੇ, ਸਵਰਨੇ ਵਰਗੇ, ਬੜਾ ਲੰਮਾ ਸਮਾਂ ਖੇਡੇ ਕਬੱਡੀ ਦੁਨੀਆ ਦੇ ਵਿੱਚ। ਲਓ ਜੱਸੀ ਬਾਦੀਆਂ ਵਾਲਾ ਮੱਲ ਕਬੱਡੀ ਪਾਉਂਦਾ, ਭੱਜਣਾ ਪਈ ਫਿਰਦਾ। ਲੈ ਵੀ ਜੌਨਸਨਾ ਕਹਿ ਦੁਨੀਆ ਨੂੰ ਵੀ ਕਿਉਂ ਜੌਨਸਨਾ ਕਹਿੰਦੇ ਆ। ਤੇ ਕਰਮਾ ਕਬੱਡੀ ਪਾਉਣ ਲਈ ਵੱਧ ਚੁੱਕਿਆ। ਇਹ ਮੁੰਡਾ ਵੀ ਖੇਡ ਆਇਆ ਵਿਦੇਸ਼ਾਂ ਦੇ ਵਿੱਚ। ਆਹ ਚਾਰ ਜਾਫੀ ਸਾਹਮਣਾ ਕਰਦੇ ਹੋਏ ਕਿ ਖੇਡ ਮੈਦਾਨ ਦੇ ਵਿੱਚ ਕਿਹੜਾ ਜਾਫੀ ਢਾਹ ਕੇ ਹਿੱਕ ਤੇ ਬਹਿੰਦਾ। ਇੱਕ ਪਾਸੇ ਫਰੰਦੀਪੁਰ ਦੀ ਟੀਮ ਆ ਔਰ ਦੂਸਰੇ ਪਾਸੇ ਬਾਬਾ ਦੀਪ ਸਿੰਘ ਕਬੱਡੀ ਕਲੱਬ।
ਲਓ ਇਹ ਨੰਬਰ ਧਾਵੀ ਦਾ ਇਹ ਵੱਡਾ ਗੁਰਲਾਲ ਘਨੌਰ ਵਾਲਾ, ਇਹ ਹੈ ਛੋਟੇ ਗੁਰਲਾਲ ਦੇ ਨਾਂ ਤੇ ਜਾਣਿਆ ਜਾਣ ਵਾਲਾ ਫਰੰਦੀਪੁਰ ਦੀ ਟੀਮ ਦਾ ਕਹਿੰਦੇ ਗੱਭਰੂ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ ਤਾਂ ਜਾ ਕੇ ਚਰਚੇ ਨੇ। ਇਸ ਵੇਲੇ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਨਹੀਂ ਸਾਗਰ ਕਰਦੇ ਜੇਕਰ ਮੁੰਡੇ ਦਾ।
ਲਾ ਮੁਕੇਰੀਆਂ ਦੇ ਕਹਿੰਦੇ ਕਬੱਡੀ ਕੱਪ ਤੇ ਧੰਨ ਧੰਨ ਕਰਾਉਣ ਵਾਲਾ, ਬਹਿ ਬਹਿ ਕਰਾਉਣ ਵਾਲਾ ਮੈਸੀ ਟਰੈਕਟਰ ਦਾ ਜੇਤੂ ਸੀਪੇ ਥਾਂਦਿਆਂ ਦੇ ਨਾਲ ਆਹ ਬੱਲੇ ਬੱਲੇ ਹੁੰਦੀ ਹੋਈ।
ਉਹ ਆਪਣਾ
ਹੁਣ ਭਾਵੇਂ ਜਨਰੇਟਰ ਚੱਲੀ ਜਾਂਦਾ ਜੀ, ਹੁਣ ਨਾ ਬੰਦ ਕਰਿਓ। ਆਹੀ ਤੇ ਮੈਚ ਹੈ, ਆਹ ਮੈਚ ਦਾ ਸਵਾਦ ਹੀ ਦੁਨੀਆ ਨੇ ਲੈਣਾ ਹੈ। ਲਓ ਇਸ ਵੇਲੇ ਪਈ ਹੋਈ
ਆਪਣੇ ਪੁੱਤਰ ਦੇ ਨਾਲ ਕਹਿੰਦੇ ਵੀ ਰਾਜੂ ਭਾਊ ਜੱਫਾ ਲਾਵੇਗਾ, ਇੱਕ ਜੱਫੇ ਦਾ ਦੋ ਸੌ ਰੁਪਿਆ। ਆਹ ਛਾਕਾਂ ਵਾਲੀਆਂ ਕਹਿੰਦੇ ਝੂਲ ਝੂਲ ਕੇ ਤੁਰਦਾ ਜਿਵੇਂ ਰਾਵੀ ਵਗਦੀ ਹੁੰਦੀ ਹੈ। ਓਏ ਜੱਟ ਝੂਲ ਝੂਲ ਕੇ ਤੁਰਦਾ ਜਿਵੇਂ ਰਾਵੀ ਵਗਦੀ ਹੁੰਦੀ ਹੈ।
ਇਹ ਹੈ ਬੁੱਗਾ ਘਰਿਆਲੇ ਵਾਲਾ ਮੇਰੇ ਵੀਰੋ, ਮਾਝੇ ਦੀ ਧਰਤੀ ਹੈ, ਮਾਝੇ ਦੇ ਮਝੈਲ ਕਹਿੰਦੇ ਛਾਏ ਹੋਏ ਹੈ। ਲੈ ਵੀ ਨਿਰਮਲ ਪ੍ਰਧਾਨ ਦੇਖ ਲਾ, ਇਹ ਹੈ ਘਰਿਆਲੇ ਵਾਲਾ ਕਹਿੰਦੇ ਬੁੱਗਾ, ਇਸ ਲਈ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਕੰਨੀ ਗਿੰਦੀ ਮਾਨ ਸਿੰਘ ਵਾਲਾ ਹੈ, ਨਾ ਟਰੋਲੀ ਵਾਲਾ ਬਿੱਲੀ ਹੈ। ਲਾ ਗਿੰਦੀ ਗਿੰਦੀ ਗਿੰਦੀ,
ਹੇ ਟੱਕਰ ਟੱਕਰ ਚੱਕ ਕਬੱਡੀ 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 ਕਬੱਡੀ। ਬਾਬੀ ਖੋਲਾ ਕੈਮਰੇ ਬਾਹਰ ਵਾਲੇ ਵੀ ਆਪਣੇ ਇਲਾਕੇ ਦਾ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਆਹ ਨੀਟਾ ਘਾਗੇ ਵਾਲਾ ਕਬੱਡੀ ਪਾਉਣ ਲਈ ਫੇਰ ਵੱਧ ਚੁੱਕਿਆ ਹੈ। ਆਉਂਦੀਆਂ ਕਬੱਡੀਆਂ ਵੱਧ ਚੜ ਚੜ ਕੇ ਹੁਣ ਕਿਹੜਾ ਜਾਫੀ ਡੱਕੂ ਮੂਰੇ ਆਹ ਅੜ ਅੜ ਕੇ ਆਹ ਸਰਦੂਲ ਸਿੰਘ ਆਹ ਏ ਫਰੰਦੀ ਕਬੱਡੀ ਦਾ
ਲਾ ਏ ਏ ਏ ਏ ਏ ਏ ਫਰੰਦੀਪੁਰੀਆ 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 ਫਰੰਦੀਪੁਰੀਆ, ਏ ਟੱਕਰ ਟੱਕਰ ਟੱਕਰ, ਏ ਫਰੰਦੀਪੁਰੀਆ ਫਰੰਦੀਪੁਰੀਆ ਕਹਿੰਦੇ ਮੈਚ ਗੋਂਜ।
ਫਰੰਦੀ ਪੁਰੀਆ ਸਰਦੂਲ ਸਿੰਘ ਮਲੀ ਦੇ ਪੁੱਤਰ ਲੱਖੇ ਹੁਣ ਗੱਲ ਕਰਦੇ।
ਲੱਡੂ ਕੰਗਣੀ ਵੱਲੋਂ ਪੰਜ ਸੌ ਆ ਮੇਰੇ ਵੀਰੋ। ਲੈ ਵੀ ਸਾਗਰ ਸਵਾਦ ਦੁਨੀ ਦੇਣਾ ਹੈ। ਆ ਪੰਜ ਸੌ ਰੁਪਇਆ ਫੜ ਲਓ ਜੀ, ਪੰਜ ਸੌ ਰੁਪਇਆ ਕੋਸਾ ਲੈ ਲਓ। ਸਾਡੇ ਲੱਡੂ ਕੰਗਣੀ ਉਹਨਾਂ ਵੱਲੋਂ ਕਹਿੰਦੇ ਪਿੰਦਾ ਵੀਰ ਕੋਲ ਦੀ ਆ, ਲੈ ਲਓ, ਸਿੱਧੇ ਪੁੱਜੇ ਕਰ ਦੋ। ਟਰੋਲੀ ਵਾਲਾ ਬਿੱਲੀ, ਆਓ ਟਰੋਲੀ ਵਾਲਾ ਬਿੱਲੀ ਤੇ ਬਾਊ ਨਵਾਂ ਪਿੰਡੀ ਹੈ।
ਬਾਈ ਪ੍ਰਵੇਸ਼ ਸਿੰਘ ਜੀ ਪੇਜੀ ਆਲਮਾਂ ਤੋਂ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਦੋਨੋਂ ਕਮੈਂਟੇਟਰਾਂ ਦਾ ਸਭ ਦਾ ਮਾਣ ਕੀਤਾ ਗਿਆ। ਆਲਮਾਂ ਦੇ ਲੰਗਰ ਵੀ ਕਬੱਡੀ ਖੇਡੀ ਹੈ, ਇਲਾਕੇ ਦੇ ਲੋਕ ਜਾਣਦੇ ਆ। ਆਹ ਕਬੱਡੀ ਪੈ ਗਈ ਹੈ, ਚਾਰ ਜੱਫ ਤੇ ਬੋਲਿਆ ਹੈ ਧਾਵਾ, ਕਿਹੜਾ ਢਾਕੇ ਹਿੱਕ ਤੇ ਬਹਿੰਦਾ, ਕਿਹੜਾ ਬਹਿ ਬਹਿ ਕਰਾਉਂਦਾ, ਕਿਹੜਾ ਦੁਨੀਆ ਮਨਾਉਂਦਾ।
ਬੇਸਬਰੀ ਦੇ ਨਾਲ ਇੰਤਜ਼ਾਰ ਕਹਿੰਦੇ ਮੇਰੇ ਵੀਰੋ, ਤਾਂ ਹੀ ਤੇ ਅੱਜ ਪੁੱਜੇ ਹੋਏ ਆ ਸਾਡੇ ਤੇਜੀ ਹੋਰਾਂ ਦਾ ਵੀ ਧੰਨਵਾਦ ਹੈ। ਬਾਦੀਆਂ ਵਾਲਾ ਚਾਲੀ ਮੁਕਤਿਆਂ ਦੀ ਧਰਤੀ ਤੋਂ ਪੁੱਜਿਆ ਹੋਇਆ। ਦੂਸਰੇ ਪਾਸੇ ਕਹਿੰਦੇ ਰਾਜੂ ਭਾਊ ਕਾਂਗੇ ਵਾਲਾ, ਇਸ ਸਾਲ ਮੁੰਡਾ ਯੂਰਪ ਦੇ ਮੈਦਾਨਾਂ ਵਿੱਚ ਖੇਡ।
ਫੇਰ ਜੱਫਾ ਲਾਵੇਗਾ, ਇੱਕ ਜੱਫੇ ਦਾ ਪੰਜ ਸੌ ਰੁਪਇਆ ਫੇਰ ਦੇਵਾਂਗੇ, ਪੰਜ ਸੌ ਰੁਪਇਆ ਫੇਰ ਦੇਵਾਂਗੇ। ਨਿਰਮਲ ਬਾਈ ਜਿਹੜੀਆਂ ਅਰਦਾਸਾਂ ਕੀਤੀਆਂ ਸੀ ਰੱਬ ਅੱਗੇ, ਉਹ ਪੂਰੀਆਂ ਹੋ ਗਈਆਂ। ਤੁਹਾਡੇ ਨਾਲ ਮਿਲ ਮਿਲ ਕੇ ਸਾਂਝਾ ਮੇਲਾ ਹੋ ਰਿਹਾ। ਆਹ ਬੱਲੇ ਬੱਲੇ ਹੋ ਗਈ ਹੈ। ਕਰਮਾ ਮਿੱਡੇ ਵਾਲਾ ਨਿਊਜ਼ੀਲੈਂਡ ਖੇਡਿਆ। ਆਹ ਮੁਕਤਸਰੀਆਂ ਤੇ ਮਾਝਾ, ਮੁਕਤਸਰ ਤੇ ਕਹਿੰਦੇ ਮਾਲਵਾ ਤੇ ਮਾਝਾ, ਪਰ ਨੰਬਰ ਮਿੱਡਿਆਂ ਨੇ ਉਹਦੇ ਸ਼ੇਰਗੜੀਆ ਰਾਜਾ ਕਹਿੰਦਾ ਵੀ ਜੇ ਭਾਊ ਜੱਫਾ ਲਾਵੇਗਾ ਦੋ ਸੌ ਰੁਪਏ ਸ਼ੇਰਗੜੀਆ ਰਾਜਾ ਦੇਊਗਾ ਕਿ ਜੱਫੇ ਦਾ, ਜੇ ਭਾਊ ਘਾਗੇ ਵਾਲਾ ਜੱਫਾ ਲਾਵੇਗਾ ਇੱਕ ਜੱਫੇ ਦਾ ਦੋ ਸੌ ਰੁਪਏ।
ਇਹ ਛੋਟਾ ਆ ਗਿਆ। ਲਓ ਛੋਟੇ ਗਰਲਾਲ ਨੇ ਕਹਿੰਦੇ ਰੇਡ ਭਾਰਤ ਦੀ ਹੈ ਮੇਰੇ ਵੀਰੋ, ਕਿ ਬੁਰਜਾਂ ਵਿੱਚੋਂ ਬੁਰਜ ਜਿਵੇਂ ਹੈ ਲਾਹੌਰ ਦਾ, ਰੇਡਰਾਂ ਚੋਂ ਰੇਡਰ ਕਹਿੰਦੇ ਗੁਰਲਾਲ। ਲਓ ਇਸ ਵੇਲੇ ਗੁੱਟ ਫੜਿਆ ਹੋਇਆ, ਪੱਟੀ ਹੋਈ ਖੁੱਚ। ਲਓ ਸ਼ੇਰਾ ਮੀਰ ਕੋਟੀਆ ਐਨ ਕਹਿੰਦੇ ਇੱਕ ਤੇਜ਼ ਰੇਡਰ ਹੈ, ਪੱਬਾਂ ਦਾ ਬੜਾ ਛੋਲਾ, ਕਹਿੰਦੇ ਪੈਰਾਂ ਦੇ ਚੱਕ ਨੱਚਦੀ ਹੈ Frandipuria.
ਪੰਜ ਸੌ ਲਿਆ ਵੀ ਗੁਰਬਚਨ ਸਿਆ, ਪੰਜ ਸੌ ਦੇ ਦੇ ਸਾਡੇ ਰੱਬ ਨੇ ਡਿਊਟੀ ਲਾ
ਇੱਕ ਵਾਰੀ ਤਾੜੀਆਂ ਜ਼ੋਰਦਾਰ ਨਹੀਂ ਸਾਗਰ ਕਰਦੇ ਜ਼ਿਕਰ। ਆਓ ਰੇਡ ਕਹਿੰਦੇ ਇਸ ਵੇਲੇ ਨੌਜਵਾਨ
ਬੈਠੇ ਯਾਰ ਬਾਜ ਨਾਲ ਤੇ ਹੁਣ ਤੁਰ ਫਿਰ ਕੇ ਕਬੱਡੀ ਪਊਗੀ, ਕੋਈ ਗੱਲ ਨਹੀਂ। ਲਓ ਗਲਾਲੀਪੁਰੀਆ ਸੱਤਾ ਕਬੱਡੀ।
ਲਾਉਂਦਾ ਤੇ ਕਾਰਜ ਭੁੱਲਰ ਵੱਲੋਂ ਕਹਿੰਦੇ ਗਿਆਰਾਂ ਸੌ ਰੁਪਏ ਦਿੱਤਾ ਜਾਣਾ ਹੈ। ਸਾਡੇ ਕਾਰਜ ਭੁੱਲਰ ਜੀ ਆਏ ਹੋਏ ਹੈ, ਦੋਨਾਂ ਬੁਲਾਰਿਆਂ ਲਈ ਵੀ ਮਾਨ ਸਨਮਾਨ ਕਰ ਰਹੇ ਹੈ ਤੇ ਮਾਝੇ ਦੇ ਕਬੱਡੀ ਖਿਡਾਰੀਆਂ ਦਾ ਵੀ ਮਾਨ ਸਨਮਾਨ ਕਹਿੰਦੇ ਕੀਤਾ ਜਾ ਰਿਹਾ ਹੈ। ਇਹ ਹੈ ਸਾਬਾ ਕੀੜੀ ਅਫਗਾਨਾ ਵਾਲਾ ਮੇਰੇ ਵੀਰੋ, ਇੱਕ ਤੇ ਜ਼ਿਕਰ ਮੁੰਡੇ ਦਾ ਹੈ।
ਲਓ ਮੱਖੀ ਕਹਿੰਦੇ ਸੋਕਲਾਂ ਵਾਲਾ ਕਬੱਡੀ ਪਾਉਣ ਲਈ ਵੱਧ ਚੁੱਕਿਆ। ਇੱਕ ਪਾਸੇ ਮੰਗੀ ਆ ਨੌਜਵਾਨ, ਖੇਡ ਮੈਦਾਨ ਵਿੱਚ ਲਾਇਆ ਗਿਆ ਜੱਫਾ। ਬਹੁਤ ਹੀ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਦਾ, ਵੱਡਾ ਯੁੱਧ ਮਹਾਭਾਰਤ ਵਰਗਾ। ਆਹ ਭਾਊ ਦੇ ਜੱਫੇ ਦਾ ਦੋ ਸੌ ਰੁਪਏ ਸ਼ੇਰ ਗੜੀਆ। ਆਹ ਰਾਜਾ ਕਹਿੰਦਾ, ਰਾਜਾ ਕਹਿੰਦਾ ਵੀ ਸ਼ੇਰ ਗੜੀਆ ਰਾਜਾ ਦਊਗਾ ਦੋ ਸੌ ਰੁਪਏ ਰਾਜੂ ਭਾਊ। ਏ
ਇਹਨੂੰ ਸਿਰਾ ਕਹਿੰਦੇ ਆ, ਐਨ ਮੁੰਡੇ ਨੇ ਸਿਰਾ ਕਰਾਤਾ ਮੇਰੇ ਵੀਰੋ। ਹਰਜੀਤ ਸਿੰਘ ਸ਼ਾਕਾ ਇਸ ਸਾਲ ਕਹਿੰਦੇ ਕੈਨੇਡਾ ਖੇਡ ਆਇਆ, ਇਸ ਸਾਲ ਕਹਿੰਦੇ ਕੈਨੇਡਾ ਖੇਡ ਆਇਆ। ਇਹ ਹੈ ਹਰਜੀਤ ਸਿੰਘ ਸ਼ਾਕਾ ਮੇਰੇ ਵੀਰੋ, ਸਾਕਾ ਵਾਲੀ। ਸਾਡੇ ਕਾਰ ਸਿੰਘ ਜੀ ਭੁੱਲਰ ਆ ਕੋਸਾ ਕਰ ਲਿਓ ਸਿੱਧਾ ਗੱਲ ਬਾਈ ਦੇ ਨਾਲ। ਗਿਆਰਾਂ ਸੌ ਰੁਪਇਆ ਕਹਿੰਦੇ ਦੇ ਦਿਓ ਜੀ, ਉਹ ਜਿਹੜਾ ਜੱਫਾ ਲਾਇਆ ਹੈ। ਆਓ ਇਸ ਵੇਲੇ ਪਈ ਹੋਈ ਰੇਡ ਹੁਣ ਦੇਖ ਰਹੇ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਗੱਭਰੂ ਬੁੱਗਾ ਘਰਿਆਲੇ ਵਾਲਾ ਕਬੱਡੀ ਕਬੱਡੀ ਕਰ ਰਿਹਾ ਹੈ। ਬਿਧੀ ਚੰਦ ਸਪੋਰਟਸ ਕਬੱਡੀ ਕਲੱਬ ਫਰੰਦੀਪੁਰ ਤੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲੀ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਖੇਡਿਆ ਜਾ ਰਿਹਾ ਮੈਚ ਹੈ ਮੇਰੇ ਵੀਰੋ, ਕਿ ਖੇਡਣੀ ਕਬੱਡੀ ਹੋਵੇ ਦੁੱਧ ਡੈਰੀ ਨਹੀਂ ਉਹ ਪਾਈ ਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਹਾੜ ਦੀਆਂ ਧੁੱਪਾਂ ਦੀ ਸਹਿਣੀ ਪੈਂਦੀ ਹੈ ਮਾਰ ਮਿੱਤਰਾ, ਬਾਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰਾ। ਲਓ ਇਹ Frandipuria ਤੇ ਨੀਟਾ, Frandipuria ਤੇ ਨੀਟਾ, ਇਹ ਆਹ ਸਵਾਦ, ਇਹ
ਆ ਚੱਕ
ਨੇ ਵੱਡੀ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਗਿਆ ਹੈ। ਸਾਡੇ ਕਾਰ ਭੁੱਲਰ ਦੀ ਦੇ ਦਿਓ ਗਿਆਰਾਂ ਸੌ।
ਬਾਈ ਪਵਿੱਤਰ ਜੂਕੇ ਵਾਲਾ ਐਲਾਨ ਕਰਦਾ, ਜੇ ਫਰੰਦੀਪੁਰੀਆ ਫੇਰ ਜੱਫਾ ਲਾਵੇਗਾ, ਜੂਕੇ ਵਾਲਾ ਪਵਿੱਤਰ ਕਹਿੰਦਾ ਵੀ ਪੰਜ ਸੌ ਰੁਪਇਆ ਫੇਰ ਦੇਵਾਂਗੇ। ਬੋਰ ਸਿੰਘ ਜੀ ਉਪਾਰੀ ਸਾਡੇ ਵੱਡੇ ਭਾਈ, ਦੋਨੋਂ ਟੀਮਾਂ ਲਈ ਪੰਜ ਪੰਜ ਸੌ ਰੁਪਇਆ, ਦੋਨੋਂ ਕਮੈਂਟੇਟਰਾਂ ਦੇ ਲਈ। ਤਰਵੀ ਤਰਖਾਨ ਵਾਲੀ ਆ, ਬਸਰਾ ਮਾਰ ਕਰਕੇ ਬਹੁਤ ਖੁਸ਼ ਹੋ ਕੇ ਆਹ ਜਾਨ ਸਿੰਘ ਇਹ ਆ ਗਿੰਦੀ ਮਾਨ ਸਿੰਘ ਵਾਲੇ ਦਾ
ਤੀਰਥ ਵੱਲੋਂ ਗਿੰਦੀ ਮਾਨ ਸਿੰਘ ਵਾਲੇ ਦੇ ਜੱਫੇ ਤੇ ਹੋਵੇਗਾ, ਉਹ ਲੱਡੂ ਕੰਗ ਜੀ ਵੱਲੋਂ ਹੋਵੇਗਾ। ਔਰ ਜਿਹੜੇ ਫਰੰਦੀਪੁਰ ਦੇ ਗੋਪੀ ਜੱਫੇ ਲਾ ਰਹੇ ਨੇ, ਉਹ ਪੰਜ ਸੌ ਰੁਪਏ ਡਾਕਟਰ ਤੀਰਥ ਜੀ ਫਾਇਦਾ ਕਰ ਦਿਓ, ਬੜੀ ਮਿਹਰਬਾਨੀ ਹੋਵੇਗੀ। ਕੋਰੇ ਵਾਲਿਆ ਸੁਖਵੀਰ, ਇਹ ਹੈ ਨੌਜਵਾਨ।
ਫਿਰ ਜੱਫਾ ਲਾਵੇਗਾ, ਪੰਜ ਸੌ ਰੁਪਇਆ ਹੋਵੇਗਾ। ਇਧਰਲੇ ਪਾਸੇ ਜੱਸੀ ਬਾਂਦੀਆਂ ਵਾਲਾ ਕਬੱਡੀ ਪਾਉਣ ਲਈ ਖੜਾ ਰਹਿਣ ਦੇ। ਇੱਕ ਪਾਸੇ ਚਾਰ ਕਹਿੰਦੇ ਵੀ ਵੱਡੇ ਬਾਲ ਕਬੱਡੀ ਦੇ, ਮੰਗੀ ਗਿੰਦੀ ਮਾਨ ਸਿੰਘ ਵਾਲੇ ਦਾ। ਇਹ ਮੰਗੀ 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 ਆਹ ਬਾਦੀਆਂ ਵਾਲਾ ਕਹਿੰਦੇ ਜੱਸੀ। ਪਵਿੱਤਰ ਜੁਕੇ ਵਾਲਾ ਕਹਿੰਦਾ ਵੀ ਫਰੰਦੀਪੁਰੀਆ ਗੋਪੀ ਲਾਊ ਜੱਫਾ ਦਾ ਪੰਜ ਸੌ ਰੁਪਿਆ, ਜੇ ਸਰਦੂਲ ਸਿੰਘ ਮੱਲੀ ਦਾ ਪੁੱਤਰ ਲਾਊ ਜੱਫਾ ਤਾਂ ਪੰਜ ਸੌ ਰੁਪਿਆ, ਪੰਜ ਸੌ ਰੁਪਿਆ ਦੇਊਗਾ ਪਵਿੱਤਰ ਜੂਕੇ ਵਾਲਾ, ਪੰਜ ਸੌ ਦੇ ਵੱਡੇ ਲਾ।
ਲਓ ਇਹ ਆ ਇਹ ਕਹਿੰਦੇ ਪਾਸੇ ਪਾਸੇ ਚੇਤੇ ਆਉਂਦੇ ਜਦ ਨਜ਼ਰ ਪਵੇ ਤਸਵੀਰਾਂ ਤੇ, ਆਪਣੇ ਵਿਛੜੇ ਚੇਤੇ ਆਉਂਦੇ ਜਦ ਨਜ਼ਰ ਪਵੇ ਤਸਵੀਰਾਂ ਤੇ। ਔਰ
ਬਹੁਤ ਹੀ ਚੋਟੀ ਦਾ ਮੁਕਾਬਲਾ ਲਾ ਛੋਟਾ ਗਰਲਾਲ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ। ਆਹ ਕੇਸਰ ਭਾਈ
ਉਧਰ ਸਾਡੇ ਕਾਜ ਸਿੰਘ ਜੀ ਭੁੱਲਰ ਆਰਤੀਪੁਰ ਦੀ ਟੀਮ ਦੇ ਲਈ ਜਿਹੜੇ ਸਪੋਰਟਰ ਨੇ ਤਿਆਰ ਹੈ।
ਲਾਲ ਪਵਿੱਤਰ ਜੂਕੇ ਵਾਲਾ ਕਹਿੰਦਾ ਵੀ ਪੰਜ ਸੌ ਰੁਪਏ ਦੇਵਾਂਗੇ। ਮੀਰਕੋਟੀਆ ਸ਼ੇਰਾ ਕਬੱਡੀ ਪਾ ਰਿਹਾ, ਜੇ ਜੱਫਾ ਲਾਵੇਗਾ ਫਰੰਦੀਪੁਰੀਆ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ। ਲਈ ਟਰੋਲੀ ਵਾਲਿਆ ਐਨ ਲਾ ਕੋਈ ਤਕੜਾ ਜਿਹਾ ਜੱਫਾ ਨਾਲ ਮਾਨ ਸਿੰਘ ਵਾਲਾ ਗਿੰਦੀ। ਖੇਡ ਕਬੱਡੀ ਦੇ ਵਿੱਚ ਜੌਨ ਸੀਨਾ ਦੇ ਨਾਂ ਤੇ ਜਾਣਿਆ ਜਾਂਦਾ ਹੈ। ਇਹ ਹੈ ਕਾਲਾ ਭਾਊ ਟਾਰੀ ਵਾਲਾ। ਲਓ ਕਾਲਾ ਤੇ ਸੱਤਾ, ਤੇ ਕਾਲਾ, ਕਾਲਾ ਤੇ ਸੱਤਾ, ਪਰ ਨੰਬਰ ਨੌਜਵਾਨ ਬੁੱਗਾ ਘਰਿਆਲੇ ਵਾਲਾ ਫਰੰਦੀਪੁਰ ਦੀ ਟੀਮ ਦੀ ਤਰਫੋਂ ਕਹਿੰਦੇ ਰੇਡ ਪਾਉਣ ਦੇ ਲਈ ਵੱਧ ਚੁੱਕਾ ਮੇਰੇ ਵੀਰੋ। ਚਾਰ ਜਾਫੀ ਤਿਆਰ ਹੈ। ਡੋਲੀ ਭਾਈ ਪਿੰਡ ਕਹਿੰਦੇ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਫਰਕ ਦੇ ਨਾਲ ਕਹਿੰਦੇ ਮੇਰੇ ਵੀਰੋ ਮੈਚ ਚੱਲ ਰਿਹਾ ਹੈ।
ਪੁਆਇੰਟ ਹੈਗੇ ਆ ਇੱਕੀ ਫਰੰਦੀਪੁਰ ਦੇ, ਸਾਢੇ ਸੋਲਾਂ ਡੀਪੀ ਦੀ ਟੀਮ, ਭਲਵਾਨ ਦੀ ਟੀਮ ਦੇ।
ਕਿਹੜੇ ਫਗਾਨਾ ਵਾਲਾ ਫਰੰਦੀਪੁਰੀਆ ਜੱਫਾ ਲਾਊਗਾ ਤਾਂ ਪਵਿੱਤਰ ਜੂਕੇ ਵਾਲਾ ਕਹਿੰਦਾ ਵੀ ਪੰਜ ਸੌ ਰੁਪਇਆ ਦੇ ਦਾਂਗੇ। ਪਵਿੱਤਰ ਜੂਕੇ ਵਾਲਾ ਕਹਿੰਦਾ ਵੀ ਪੰਜ ਸੌ। ਪਿੰਦਾ ਕੋਟ ਕੁੜੀਏ ਕਰਦਾ
ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ। ਹਰ ਇੱਕ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਏ। ਮੋਮਬੱਤੀ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਦੇ ਵੀ ਕਣੀ।
ਸ਼ਾਕਾ ਮੋਠਾ ਵਾਲਾ ਦਾ ਕਬੱਡੀ ਪਾਉਣ ਲਈ ਵਾਧਾ ਹੋਇਆ। ਇਹ ਵੀ ਕੈਨੇਡਾ ਖੇਡਿਆ ਸੱਜਣਾ, ਉਧਰ ਚਾਰ ਜਾਫੀ ਹੈ। ਜੇ ਫਰੰਦੀਪੁਰੀਆ ਲਾਊ ਜਾਫਾ ਦਾ ਪੁੱਤਰ ਜੂਕੇ ਵਾਲਾ ਕਹਿੰਦਾ ਪੰਜ ਸੌ ਪੰਜ ਸੌ। ਆਹ ਰੇਡਾਂ ਵੇਰ ਵੇਰ ਪਾਉਂਦਾ, ਸਿਰਾ ਬਾਹਲਾ ਹੀ ਕਰਾਉਂਦਾ, ਕਰਾਂ ਕਿ ਸਿਫਤ ਦੇ ਮੋਟੇ ਪੱਟ ਦੀ ਗੈਰੀ ਸੰਧੂ ਜਿੰਨੀ
ਪੁਰੀਆ ਸੱਤਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਫਰੰਦੀਪੁਰ ਦੀ ਟੀਮ ਦੀ ਤਰਫੋਂ ਗਲਾਲੀਪੁਰੀਏ ਸੱਤੇ ਨੇ ਰੇਡ ਭਾਰਤ ਦੀ ਹੈ। ਮਾਨ ਸਿੰਘ ਦੀ ਧਰਤੀ ਦਾ ਕਹਿੰਦੇ ਐਨ ਗਿੰਦੀ ਤਿਆਰ ਹੈ। ਆ ਮੁੰਡੇ ਨੂੰ ਗਿੰਦੀ ਕਹਿੰਦੇ ਹੈ। ਖੇਡ ਕਬੱਡੀ ਦਾ ਜੌਨ ਸੀਨਾ ਇਸ ਵੇਲੇ ਕਮਾਲ ਕਰ ਰਿਹਾ ਹੈ।
ਮੱਛੀ ਗੋਤਾ ਮਾਰਤਾ।
ਵਾਹ ਹੋਈ ਗਿੰਦੀ ਸਿਆ ਨਹੀਂ ਰੀਸਾਂ। ਇੱਕ ਵਾਰ ਖੱਟਿਆ ਹੀ ਖਾਂਦਾ ਜਿਹੜਾ ਕੌਡੀ ਚੋਂ ਪਿਆਰ ਦਾ, ਕਬੱਡੀ ਵਿੱਚ ਜਿਹਨੂੰ ਲੋਕ ਜੌਨ ਸੀਨਾ ਕਹਿੰਦੇ ਨੇ। ਚਰਚੇ ਉਹ ਗੱਭਰੂ ਦੇ ਲੋਕਾਂ ਵਿੱਚ ਰਹਿੰਦੇ ਨੇ, ਚਰਚੇ ਉਹ ਗੱਭਰੂ ਦੇ
ਲੋਕਾਂ ਵਿੱਚ ਰਹਿੰਦੇ ਨੇ। ਜਿਹੜੇ ਪਿੰਡ ਦਾ ਬਾਈ ਜੀ ਰੌਲਾ ਸੀ ਉਹ ਫਰੰਦੀਪੁਰ ਦਾ ਹੀ ਹੈ ਨੰਬਰ, ਰੀਪਲੇ ਵਾਲਾ ਡੀਪੀ ਸਾਹਿਬ ਨੋਟ ਕਰ ਲਿਓ, ਉਹ ਨੰਬਰ ਫਰੰਦੀਪੁਰ ਦਾ ਹੀ ਹੈ। ਵਿੱਤਰ ਯੂਕੇ ਬੰਦਾ ਪੰਜ ਸੌ ਮੇਰੇ ਹੱਥਾਂ ਦੇ ਵਿੱਚ ਹੈ, ਪੰਜ ਸੌ ਮੇਰੇ ਹੱਥਾਂ ਦੇ ਵਿੱਚ ਫਰੰਦੀਪੁਰੀਆ। ਪਰ ਭਿੰਦਾ ਕੋਟਕੋੜੀਆ ਲਾਉਂਦਾ ਗੱਲ ਟਿਕਾਣੇ। ਨੰਬਰ ਰੇਡਰ
ਸਾਡੇ ਤੇਗਾ ਸਰਪੰਚ ਜੀ ਜੱਸਾ ਵਾਦੀਆਂ ਦੇ ਲਈ ਕਹਿੰਦੇ ਪੰਜ ਸੌ ਰੁਪਏ ਜੱਸੀ ਵਾਦੀਆਂ ਲਈ, ਤੇ ਸ਼ੇਰਾ ਮੀਰ ਕੋਟੀਆ ਕਹਿੰਦੇ ਉਹਦੇ ਲਈ ਪੰਜ ਸੌ। ਛੇ ਤੌਰ ਤੇ ਤੇਗਾ ਸਰਪੰਚ ਜੀ ਜਿਹੜੇ ਮੰਗ ਕਰ ਰਹੇ। ਲਓ ਆਓ ਇਹ ਆਓ ਇਹ ਆਓ ਟੱਕਰ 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 ਕਹਿੰਦੇ ਗਿਆਰਾਂ ਸੌ ਰੁਪਿਆ ਦੇਵਾਂਗੇ ਜੇ ਫਰੰਦੀਪੁਰੀਆ ਗੋਪੀ ਜੱਫਾ ਲਾਉਂਦਾ ਹੈ। ਤੇ ਸਾਡੇ ਕਾਰਜ ਸਿੰਘ ਜੀ ਆਰਤੀਆ ਸਾਹਿਬ ਭੁੱਲਰ ਸਾਹਿਬ ਕਹਿੰਦੇ ਗਿਆਰਾਂ ਸੌ ਆਪਣੇ ਵੱਲੋਂ,
ਤੇ ਪਵਿੱਤਰ ਸਿੰਘ ਜੀ ਯੂਕੇ ਵਾਲੇ ਕਹਿੰਦੇ ਪੰਜ ਸੌ ਸਾਡਾ ਪਾ ਲਓ।
ਲਓ ਸਤਾਈ ਸੌ ਦਾ ਜੱਫਾ ਫਰੰਦੀਪੁਰੀਏ ਗੋਪੀ ਦਾ ਮੇਰੇ ਵੀਰੋ। ਸਤਾਈ ਹੱਟੀ ਪੱਠੀ ਮੋੜਾਂ ਉੱਤੇ ਹੁੰਦੀਆਂ ਨੇ ਗੱਲਾਂ। ਲਓ ਲੱਡੂ ਕੰਗ ਜੀ ਪੰਜ ਸੌ ਪਾ ਲਿਓ, ਬੱਤੀ ਸੌ ਦਾ ਜੱਫਾ ਹੋਵੇਗਾ ਫਰੰਦੀਪੁਰੀਏ ਗੋਪੀ ਦਾ। ਲਓ ਰਾਜੂ ਭਾਊ ਘਾਂਗੇ ਵਾਲਾ ਤੇ ਦੂਸਰੇ ਪਾਸੇ ਕਹਿੰਦੇ ਆਓ ਸੁੱਖ ਮੱਖੀ ਕਲਾਂ, ਸੁੱਖ ਮੱਖੀ ਕਲਾਂ।
ਏ ਭਾਊ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ।
ਲਓ ਫਰੰਦੀਪੁਰੀਏ ਗੋਪੀ ਦਾ ਇੱਕੀ ਸੌ ਕਰ ਦੋ ਸਾਡੇ ਕਾਰਜ ਸਿੰਘ ਜੀ ਕਹਿੰਦੇ। ਲਓ ਏ ਆਓ ਇੱਥੇ ਰੱਖ ਬੱਤੀ।
ਆ
ਤੇ ਗੁਰਬਖਸ਼ੀਤ ਸਿੰਘ ਜੀ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਈ ਸਾਗਰ ਕਰਦੇ ਜ਼ਿਕਰ ਇਸ ਲਈ ਪਈ ਹੋਈ ਕਬੱਡੀ ਹੈ।
ਲਾ ਬੜਾ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਉਧਰ ਚਾਰ ਜਾਫੀ ਆ, ਇੱਕ ਕਾਲਾ ਮਨਸੂਰ ਦਿਓ ਵਾਲਾ ਜਿਹਨੇ ਪਹਿਲਾ ਜੱਫਾ ਲਾ ਕੇ ਧੰਤਰ ਕਰਾਈ ਹੈ। ਆਹ ਦੂਜੇ ਜੱਫੇ ਲਈ ਤਾਲੀ। ਇਹ ਆ ਕਾਲਾ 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 ਕਾਲਾ, ਆਹ ਕਾਲਾ ਮਨਸੂਰ ਦੇਵਾ ਪਿੰਡ ਆ ਕਹਿੰਦੇ ਜੱਟ ਦਾ। ਆਹ ਕਾਲਾ ਚੜ ਗਈ ਜਵਾਨੀ ਜੱਟ ਦੇ, ਮਾਰ ਮਾਰ ਕੇ ਛਾਲਾਂ।
ਕਾਲਿਆ ਮਨਸੂਰ ਦੇਵੇ ਵਾਲਿਆ ਐਡ ਕਹਿੰਦੇ ਗੱਭਰੂ ਬਹਿ ਬਹਿ ਆ ਗਿਆ ਮੇਰੇ ਵੀਰੋ। ਲਓ ਅਗਲੀ ਰੇਡ ਸਾਬਾ ਕੀੜੀ ਫਗਾਨਾ ਵਾਲਾ ਤੇ ਦੂਸਰੇ ਪਾਸੇ ਕਹਿੰਦੇ ਇਸ ਵੇਲੇ ਐਨ ਟੱਕਰ ਮੇਰੇ ਵੀਰੋ ਹੋ ਚੁੱਕੀ ਹੈ। ਇਹ ਸਰਹਾਲੀ ਦੀ ਧਰਤੀ ਦਾ ਵੀਰਾ ਐਨ ਜੱਫਾ ਲਾ ਗਿਆ। ਅਗਲੀ ਰੇਡ ਨਵਾਂ ਪਿੰਡ ਦਾ ਬਾਊ ਆ ਗਿਆ ਮੇਰੇ ਵੀਰੋ। ਇਹ ਹੈ ਨਵੇਂ ਪਿੰਡੀਆ ਬਾਊ, ਕਹਿੰਦੇ ਨੌਜਵਾਨ ਫਰੰਦੀਪੁਰ ਦੀ ਤਰਫੋਂ, ਤੋਤਾ ਸਿੰਘ ਵਾਲੀ ਦੀ ਤਰਫੋਂ ਟਾਲੀ ਵਾਲਾ ਕਾਲਾ ਆਓ ਕਰਦਾ ਕੋਸ਼ਿਸ਼।
ਮਾਲਾ ਸਿੰਘ ਜੀ ਪੜੋਤਾ, ਗੁਰਜੀਤ ਸਿੰਘ ਜੀ ਸ਼ੇਰਗੜੀਆ, ਉਹਨਾਂ ਦਾ ਪਰਿਵਾਰ ਵੱਲੋਂ ਦੋ ਸੌ ਰੁਪਈਆ। ਜਿੱਤਣ ਵਾਲੀ ਟੀਮ ਫਰੰਦੀਪੁਰੀਆ ਆ ਸਰਦੂਲ ਸਿੰਘ ਮੱਲੀ ਦਾ ਪੁੱਤਰ, ਪੌਣੇ ਕਰੋੜ ਦੀ ਗੱਡੀ ਆਹ ਮਿਲੀ ਆ ਜੱਟ ਨੂੰ, ਪਰ ਨੰਬਰ ਗੁਰਜੀਤ ਮੋਠਾ ਵਾਲੀਆ।
ਚਾਰ ਰੁਪਏ ਦੀ ਕਹਿੰਦੇ ਰੇਡ ਹੋਵੇਗੀ ਮੇਰੇ ਵੀਰੋ ਤੇ ਗਿਆਰਾਂ ਸੌ ਰੁਪਏ ਦੀ ਕਹਿੰਦੇ ਕਰਮੇ ਦੀ ਰੇਡ ਹੋਣੀ ਹੈ। ਪਰਮਿੰਦਰ ਲੱਡੀ ਜੇ ਗੋਪੀ ਜੱਫਾ ਲਾਉਂਦਾ ਫਰੰਦੀਪੁਰੀਆ ਤੇ ਇੱਕ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ। ਔਰ ਬੇਨਤੀ ਹੈ ਸਾਰੇ ਭਰਾਵਾਂ ਨੂੰ।
ਸੁਖਬੀਰ ਵਾਧਾ ਹੋਇਆ, ਚਾਰ ਜਾਫੀ ਪੂਰੇ ਕਹਿੰਦੇ ਵੀ ਤਿਆਰੀ ਦੇ ਵਿੱਚ ਹੈ। ਦੇਖਦੇ ਆ ਮਿੱਟੀ ਦੇ ਵਿੱਚ ਕਰਨ ਕਮਾਈਆਂ ਵਰ ਦਿੰਦੀ ਆ ਮਾਂ ਦੇ ਲਾਲਾਂ ਨੂੰ, ਗਰਮੀਆਂ ਵਿੱਚ ਬਾਹਰ ਖੇਡਦੇ ਇੰਡੀਆ ਖੇਡਣ ਸਿਆਲਾਂ ਨੂੰ। ਗਾਡਰ ਵਰਗਾ ਹੈ ਗੱਭਰੂ, ਛਾਤੀ ਪੂਰੀ ਗੁੰਦੀ ਹੈ, ਉਹ ਸੁੱਖੀ ਲੱਭੋ ਦੋਨੋਂ ਸੀਜ਼ਨ ਕੌਡੀ ਕੌਡੀ ਹੁੰਦੀ ਹੈ।
ਲਾ ਕੌਡੀ ਕੌਡੀ ਹੁੰਦੀ ਹੈ।
ਕਹਿੰਦੇ ਜੱਸੀ ਨੂੰ। ਹਾਂਜੀ
ਲਓ ਅਗਲੀ ਰੇਡ ਕਹਿੰਦੇ ਮੇਰੇ ਵੀਰੋ ਨੌਜਵਾਨ ਜੱਸੀ ਵਾਦੀਆਂ ਵਾਲਾ ਐਨ ਮੁੰਡਾ ਚੜ੍ਹਦੀ ਜੀ ਰੇਸ ਦਾ ਮੇਰੇ ਵੀਰੋ। ਇੱਕੋ ਜਿਹੀਆਂ ਹੱਥਾਂ ਤੇ ਲਕੀਰਾਂ ਹੁੰਦੀਆਂ, ਕਦੇ ਵੀ ਨਹੀਂ ਡੱਡ ਤਕਦੀਰਾਂ ਹੁੰਦੀਆਂ। ਹੌਸਲੇ ਦਾ ਛਾਤੀ 'ਚ ਬਰੂਦ ਚਾਹੀਦਾ, ਕਦੇ ਵੀ ਨਿਸ਼ਾਨੇ ਰੇਂਜੋਂ ਬਾਹਰ ਨਹੀਂ ਹੁੰਦੇ। ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਤੁੱਕਿਆਂ ਨਾਲ ਬਣਦੇ ਸਟਾਰ ਨਹੀਂ ਹੁੰਦੇ। ਇਹ ਹੈ ਰਾਜੂ ਭਾਊ ਘਾਂਗੇ ਵਾਲਾ, ਇਹ ਹੈ ਰਾਜੂ ਭਾਊ। ਲਓ ਅਗਲੀ ਰੇਡ ਕਹਿੰਦੇ ਕਰਮਾ ਮਿੱਡੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੈ ਕਬੱਡੀ ਲਈ ਸਰਹਾਲੀ ਵਾਲਿਆ। ਆ ਵੀਰਾ ਸਰਹਾਲੀ ਤੇ ਮਿੱਡੇ ਵਾਲਾ ਕਰਮਾ, ਵੀਰਾ ਸਰਹਾਲੀ ਤੇ ਮਿੱਡੇ ਵਾਲਾ ਕਰਮਾ। ਇੱਕੀ ਸੌ ਰੁਪਿਆ ਤੇ ਇੱਕੀ ਸੌ ਤੇ ਹੈ ਹੀ ਤੇ ਪਲੱਸ ਕਿਲੋ ਦੇਸੀ ਘਿਓ ਕਰ ਦਿਓ ਇਹਨਾਂ ਮੁੰਡਿਆਂ ਨੂੰ ਜਿਹੜਾ ਆਪਾਂ ਦੇਣਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਲਓ ਕਾਲੂ ਕਹਿੰਦੇ ਮਨਸੂਰ ਦੇ ਟੁੱਟ ਕੇ ਫੇਰ ਪੈ ਗਿਆ। ਆ ਤੇਰੇ ਕੀ ਲੱਗਦੇ ਮੁੰਡੇ ਚਿੱਟੇ ਰੁਮਾਲਾਂ ਵਾਲੇ, ਇਹ ਵੀ ਦੁਨੀਆ ਦਾ ਮੰਨੇ ਟਾਪਰ ਜਾਫੀ ਹੈ। ਆਹ ਕਾਲੂ ਮਨਸੂਰ ਦੇ ਵਾਲਾ, ਪਰ ਨੰਬਰ ਰੇਟ ਮਾਰ ਦਿਓ ਪੰਜ ਸੌ ਰੁਪਿਆ ਜੇ ਫਰੰਦੀਪੁਰੀਆ ਗੋਪੀ ਜੱਫਾ ਲਾਵੇਗਾ। ਨਵੀਂ ਲੱਖੇ ਕਰਦੇ ਗੱਲ।
ਲਓ ਲੱਡੂ ਕੰਗ ਵੱਲੋਂ ਵੀ ਸ਼ੇਰੇ ਦੀ ਰੇਟ ਤੇ ਪੰਜ ਸੌ ਹੈ।
ਕਰ ਲਿਓ, ਬਾਅਦ ਵਿੱਚ ਬੜੀ ਦਿੱਕਤ ਆਉਂਦੀ ਹੈ। ਸਰਦਾਰ ਗੁਰਬਖਸ਼ੀਸ਼ ਸਿੰਘ ਜੀ, ਆਪਣਾ ਇੱਕ ਬੰਦਾ ਜਿਹੜਾ ਜ਼ਰੂਰ ਲਾ ਲਿਓ। ਲਓ, ਇਸ ਵੇਲੇ ਪਈ ਹੋਈ ਰੇਡ, ਇਹ ਹੈ ਨੌਜਵਾਨ ਗੱਭਰੂ ਕਹਿੰਦੇ ਮੇਰੇ ਵੀਰੋ ਬੁੱਕਾ ਘਰਿਆਲੇ ਵਾਲਾ, ਕਿ ਟੀਵੀ ਅਖਬਾਰਾਂ ਵਿੱਚ ਨਾ ਬੋਲਦਾ, ਇੱਕ ਥਾਂ ਨਹੀਂ, ਇਹ ਤਾਂ ਥਾਂ ਥਾਂ ਬੋਲਦਾ, ਰਾਜੂ ਭਾਊ ਕਾਂਗੇ ਵਾਲਾ ਮੇਰੇ ਵੀਰ ਹਰਜੀਤ ਸਿੰਘ ਸ਼ਾਕਾ ਮੋਠਾਂ ਵਾਲੀਆ।
ਲਾ ਹਰਜੀਤ ਕਹਿੰਦੇ ਮੋਠਾ ਵਾਲੀਆ ਕਬੱਡੀ ਪਾਉਣ ਲਈ ਵੱਧ ਚੁੱਕਿਆ। ਜੇ ਫਰੰਦੀਪੁਰੀਆ ਗੋਪੀ ਜੱਫਾ ਲਾਊ, ਸਵਰਗਵਾਸੀ ਚੰਨ ਸਿੰਘ ਜੀ ਉਹਨਾਂ ਦੇ ਬਣਗੋ ਪੰਜ ਸੌ ਪੰਜ ਸੌ। ਏ ਟੱਕਰ ਟੱਕਰ ਆ ਟੱਕਰ ਟੱਕਰ, ਪਰ ਨੰਬਰ ਕਹਿੰਦੇ ਵੀ ਫਰੰਦੀਪੁਰ ਦੇ ਆ ਖਾਤੇ ਜੁੜਦਾ ਹੋਇਆ।
ਲਓ, ਇਹ ਹੈ ਸੁੱਖ ਭੰਗਾਲਾ ਵਾਲਾ ਕਹਿੰਦੇ। ਜਿਹੜਾ ਹੋਲਡ ਵਾਲਾ ਨੰਬਰ ਹੈ ਉਹ ਰੀਪਲੇ ਕਹਿੰਦੇ ਅੱਠ ਨੌ ਵਾਰੀ ਚੈੱਕ ਕਰ ਲਿਆ ਹੈ, ਹਜੇ ਤੱਕ ਕੋਈ ਕਲੀਅਰ ਨਹੀਂ ਹੋ ਰਿਹਾ। ਤੇ ਜੋ ਰੈਫਰੀ ਦਾ ਫਿਰ ਫੈਸਲਾ ਹੋਵੇਗਾ ਉਹ ਦਿੱਤਾ ਜਾਣਾ ਹੈ। ਸਾਰੇ ਰੈਫਰੀਆਂ ਦੀ ਜਿੱਦਾਂ ਸਹਿਮਤੀ ਉਹ ਚੈੱਕ ਕਰ ਲਿਓ। ਲਓ, ਇਹ ਆਓ ਇਹ ਆਓ ਇਹ
ਮਕੇਲੀਆਂ ਦੇ ਕੱਪ ਤੋਂ ਕਹਿੰਦੇ ਜੱਟ ਨੇ ਮੈਸੀ ਟਰੈਕਟਰ ਜਿੱਤਿਆ, ਢੋਲ ਵੱਜਿਆ, ਲੱਡੂ ਵੰਡੇ ਗਏ ਆ। ਕਹਿੰਦੇ ਵੀ ਚਾਅ ਚੱਕਿਆ ਨਹੀਂ ਗਿਆ ਮੀਰਕੋਟ ਦੇ ਪਰਿਵਾਰ ਚੋਂ। ਆਹ ਮੀਰਕੋਟੀਆ ਸ਼ੇਰਾ ਜੋਰਹਾ ਬਥੇਰਾ, ਸਵਰਗਵਾਸੀ ਚੰਚਲ ਸਿੰਘ ਜੀ ਪੰਜ ਸੌ ਪੰਜ ਸੌ ਪੰਜ ਸੌ ਦੀ ਵੀ।
ਹਜ਼ਾਰ ਰੁਪਏ ਦੇ ਦਿਓ ਲੱਡੂ ਬਾਈ ਜੀ ਦਾ। ਸਾਡੇ ਪਰਮਿੰਦਰ ਲੱਡੂ ਜੀ ਉਹਨਾਂ ਦਾ ਇੱਕ ਹਜ਼ਾਰ ਦਿੱਤਾ ਗਿਆ ਹੈ। ਅਸੀਂ ਨਾਲ ਦੀ ਨਾਲ ਲਿਖਤੀ ਰੂਪ ਦੇ ਵਿੱਚ ਲਿਖੇ ਜਾ ਰਹੇ ਹੈ। ਸੁਖਵੀਰ ਚੱਲ ਭੱਜ ਕੇ। ਤੇ ਇੱਕ ਹਜ਼ਾਰ ਹੋਵੇਗਾ ਸੁਖਜਿੰਦਰ ਬਾਬੀ। ਆਓ ਇਸੇ ਲਈ ਕਹਿੰਦੇ ਨੌਜਵਾਨ ਕੋਰੇ ਵਾਲੀਆ ਸੁਖਵੀਰ ਆ ਗਿਆ ਮੇਰੇ ਵੀਰੋ। ਐਨ ਦੁਨੀਆ ਦੇ ਬੱਬਰ ਸ਼ੇਰ ਕਹਿੰਦੇ ਅੱਜ ਪੁੱਜੇ ਹੋਏ ਹੈ ਔਰ ਅਰਜ ਨੌਜਵਾਨ ਗੱਭਰੂ ਕਾਓ ਤੇ ਪਲੱਸ ਇੱਕ ਕਿਲੋ ਦੇਸੀ ਘਿਓ ਸਾਡੇ ਕਾਰ ਸਿੰਘ ਜੀ ਆਪਾਂ ਕਹਿੰਦੇ ਦੇਣਾ ਹੈ, ਉਹ ਨਾਲ ਦੀ ਨਾਲ ਜਿਹੜੇ ਦੇ ਰਹੇ ਹੈ। ਲਓ ਸਾਹਮਣੇ ਇਸੇ ਲਈ ਪਈ ਹੋਈ ਰੇਡ ਤੇ ਲੈ ਵੀ ਸਾਗਰ ਕਰਦੇ ਜੇਕਰ ਮੁੰਡਾ
ਇਹ ਕਾਲਾ ਟਾਰੀ ਵਾਲਾ, ਕਾਲਾ ਭਰੂ ਟਾਰੀ ਵਾਲਾ ਪੈ ਗਿਆ ਟੁੱਟ ਕੇ। ਆਹ ਟੱਕਰ, ਆਹ ਟੱਕਰ, ਆਹ ਟੱਕਰ ਸੋਦੀ, ਆਹ ਬੱਲੇ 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 ਬੱਲੇ। ਪਰ ਨੰਬਰ ਕਹਿੰਦੇ
ਕਹਿੰਦੇ ਕਰਮਾ ਮਿੱਟੇ ਵਾਲਾ ਮੇਰੇ ਵੀਰੋ ਪਾਉਂਦਾ ਹੋਇਆ ਕਬੱਡੀ ਹੈ।
ਜਿਹੜੀ ਟੀਮ ਜਿੱਤੂਗੀ ਸਰਦਾਰ ਮਾਲਾ ਸਿੰਘ ਜੀ ਉਹਨਾਂ ਦੇ ਪੜੋਤੇ ਗੁਰਜੀਤ ਬਾਈ ਵੱਲੋਂ, ਸ਼ੇਰਗੜ੍ਹ ਵਾਲੇ ਵੱਲੋਂ ਦੋ ਸੌ ਰੁਪਈਆ, ਦੋ ਸੌ ਜਿਹੜੀ ਟੀਮ ਜਿੱਤੂਗੀ ਕਰਮਾ ਤੇ ਫਰੰਦੀਪੁਰੀਆ। ਇੰਜ ਲੱਗਦਾ ਵੀ ਪਹਾੜ ਓ ਆ ਬੱਲੇ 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 ਬੱਲੇ।
ਆ
ਮੈਂ।
ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ।
ਫਰੰਦੀਪੁਰ ਦੀ ਟੀਮ ਜਿੱਤ ਰਹੀ ਹੈ ਜੀ। ਪੁਆਇੰਟ ਹੈਗੇ ਸੀ ਬੱਤੀ ਤੇ ਸਾਢੇ ਚੌਂਤੀ। ਮਿਲਦੇ ਆ ਕਿਸੇ ਹੋਰ ਦਿਨ, ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਹੁਤ ਬਹੁਤ।